ਦੋਸਤੋ, ਅਗਰ ਤੁਸੀਂ ਮੇਰੇ ਚੈਨਲ ਤੇ ਆਏ ਹੋ ਨਾ, ਜਿਹੜੀ ਮੈਂ ਚੀਜ਼ ਦਿਖਾਉਣ ਲੱਗਿਆ ਨਾ, ਦੱਬ ਕੇ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਮੈਂ ਤੁਹਾਨੂੰ ਉੱਪਰ ਜਿਹੜੀ ਦਿਖਾ ਰਿਹਾ, ਉਹ ਹੈਗੀ ਹੈ LED stretch ceiling। ਅਗਰ ਮੇਰੇ ਚੈਨਲ ਤੇ ਆਏ ਹੋ ਨਾ, ਤਾਂ ਪੂਰੀ ਵੀਡੀਓ ਦੇਖਣੀ ਇੰਸਟਾਲੇਸ਼ਨ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਉੱਪਰ ਇੰਸਟਾਲੇਸ਼ਨ ਹੋ ਰਹੀ ਹੈਗੀ ਤੇ ਬਣੇ ਰਹੋ ਵੀਡੀਓ ਦੇ ਵਿੱਚ। ਆਪਾਂ ਹੁਣ ਤੁਹਾਨੂੰ ਅੱਗੇ ਦਿਖਾਉਣਾ ਹੈ ਇਹਦੀ ਪੂਰੀ ਬਣਤਰ ਕਿਵੇਂ ਬਣਦੀ ਹੈ, ਕਿੱਦਾਂ ਲੱਗਦੀ ਆ, ਕਿੱਦਾਂ ਆਪਾਂ ਇਹ ਲਾ ਰਹੇ ਹਾਂ। LED stretch ceiling ਕਰ ਰਹੇ ਹਾਂ। ਸਾਡਾ ਕੰਮ ਹੋ ਚੁੱਕਾ, ਤੁਹਾਡੀ ਬਹੁਤ ਮਿਹਨਤ ਦੇ ਨਾਲ ਵੀਡੀਓ ਬਣਾ ਰਹੇ ਹਾਂ। ਜੇ ਮੇਰੇ ਚੈਨਲ ਤੇ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਚੰਗੀ ਲੱਗੀ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਓ। ਜੇ ਅਗਰ ਕੰਮ ਕਰਾਉਣਾ ਚਾਹੁੰਦੇ ਹੋ ਇੰਟੀਰੀਅਰ ਦਾ, POP, PVC ਜਾਂ LED stretch ceiling ਦਾ, ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਮੈਨੂੰ ਦੱਸਿਓ ਤੇ ਮੈਂ ਨੰਬਰ ਵਿੱਚ ਮੈਂਸ਼ਨ ਕਰ ਦੂੰਗਾ, ਤੁਸੀਂ ਕਰਵਾ ਸਕਦੇ ਹੋ। ਪਹਿਲਾਂ ਹੁੰਦੀ PVC, ਫਿਰ ਹੁੰਦੀ ਹੈ POP, ਫਿਰ ਹੁੰਦੀ ਹੈ ਜਿਪਸਮ, ਉਸ ਤੋਂ ਬਾਅਦ ਹੁੰਦੀ stretch ceiling. ਦੇਖ ਸਕਦੇ ਹੋ, ਅਸੀਂ ਲੱਕੜ ਦਾ ਬਾਕਸ ਤਿਆਰ ਕੀਤਾ, ਲਾਈਟਿੰਗ ਵਗੈਰਾ ਅਸੀਂ ਪੂਰੀ ਲਾ ਦਿੱਤੀ ਹੈਗੀ ਇਹਦੇ ਵਿੱਚ ਤੇ ਸਾਈਡਾਂ ਤੇ ਅਸੀਂ ਪ੍ਰੋਫਾਈਲ ਦਾ ਜਿਹੜਾ ਚੱਕਰ ਲਗਾ ਦਿੱਤਾ। ਤੇ ਜਿਹੜਾ ਅਸੀਂ ਹੁਣ ਲਾਵਾਂਗੇ ਫੈਬਰਿਕ, ਤੁਹਾਨੂੰ ਉਹ ਫੈਬਰਿਕ ਦੀ ਵੀਡੀਓ ਵੀ ਦਿਖਾਵਾਂਗੇ, ਤੁਸੀਂ ਦੇਖੀ ਚੱਲਿਓ। ਤੇ ਆਪਾਂ ਹੁਣ ਕਰਾਂਗੇ ਇੰਸਟਾਲੇਸ਼ਨ ਇਸ ਦੀ, ਜਿਹੜਾ ਆਪਾਂ ਫੈਬਰਿਕ ਲਾਉਣੀ ਹੈ ਆਪਾਂ ਕਿੱਦਾਂ। ਲਓ ਜੀ, ਅਸੀਂ ਆਪਣੀ ਫੈਬਰਿਕ ਖੋਲ ਦਿੱਤੀ, ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਣੇ। ਜਿਹੜਾ ਸਾਡਾ ਡਿਜ਼ਾਈਨ ਆਇਆ ਅੱਜ ਦਾ, ਇਸ ਦੇ ਵਿੱਚ ਆਇਆਗਾ ਬ੍ਰਹਿਮੰਡ ਦਾ, ਜਿਹਦੇ ਵਿੱਚ ਵਿਚਾਲੇ ਸੂਰਜ, ਆਸੇ-ਪਾਸੇ ਗ੍ਰਹਿ ਨੇ ਤੇ ਸਾਡੇ ਵਿੱਚ ਧਰਤੀ ਵੀ। ਅਸੀਂ ਹੁਣ ਲਾਵਾਂਗੇ ਇਹਨੂੰ, ਸਟਿਚ ਕਰਾਂਗੇ ਉੱਪਰ, ਜਿੱਥੇ ਉੱਪਰ ਲਾਈਟਿੰਗ ਬਣਿਆ ਬਾਕਸ ਅਸੀਂ ਇੰਸਟਾਲੇਸ਼ਨ ਕੀਤੀ ਆ, ਅਸੀਂ ਉੱਪਰ ਲੈ ਕੇ ਚੱਲੇ ਹਾਂ ਜੀ। ਹੁਣ ਅਸੀਂ ਇਹਨੂੰ ਉੱਪਰ ਸਟਿਚ ਕਰਾਂਗੇ। ਲਓ ਜੀ।
ਲਓ ਜੀ, ਜਿਹੜਾ ਸਭ ਤੋਂ ਪਹਿਲਾਂ ਆਪਣਾ ਕੰਮ ਆ, ਉਹ ਆਪਾਂ ਇੰਚੀ ਟੇਪ ਦੇ ਨਾਲ ਸਾਰਾ ਮਾਪ ਲਿਆ ਵੀ ਕਿੰਨਾ ਲੰਬਾਈ ਚੌੜਾਈ ਹੈਗੀ ਜੀ। ਤੇ ਉਸ ਤੋਂ ਬਾਅਦ ਜਿਹੜੇ ਆਪਣੇ ਹੱਥ ਵਿੱਚ ਹੈਗੇ ਨੇ LEDਆਂ, ਤੇ ਆਪਾਂ ਨੇ LEDਆਂ ਆਉਂਦੀਆਂ ਨੇ, ਇਹਦੇ ਜਿਹੜਾ ਬਾਕਸ ਬਣਿਆ ਉੱਪਰ ਲੱਕੜ ਵਿੱਚ ਕੱਲੀ ਕੱਲੀ ਆਪਾਂ ਉਹਦੇ ਵਿੱਚ LED ਲਾਵਾਂਗੇ। ਜਿੰਨਾ ਬਾਕਸ ਹੈ ਸਾਰੇ 'ਚ ਹੀ LEDਆਂ ਲੱਗਦੀਆਂ ਨੇ, ਕਿ ਤੁਸੀਂ ਦੇਖ ਸਕਦੇ ਹੋਗੇ। ਤੇ ਇਹਦੇ ਵਿੱਚ ਜਿਹੜੇ ਦੋ ਪੁਆਇੰਟ ਆ ਲਾਈਟਿੰਗ ਦੇ, ਸਾਡੇ ਮਤਲਬ ਬੱਚੇ ਦਾ ਰੂਮ ਹੈਗਾ, ਉਹਨਾਂ ਨੇ ਸਜਾਵਟ ਕੀਤੀ ਹੈ ਤੇ ਉਹਦੇ ਵਿੱਚ ਆਪਾਂ LED stretch ਕਰਾਂਗੇ। ਹੁਣ ਵੀਡੀਓ ਅੰਤ ਤੱਕ ਦੇਖੀ ਜਾਣੀ, ਫਿਰ ਹੀ ਤੁਹਾਨੂੰ ਪੂਰੀ ਜਾਣਕਾਰੀ ਮਿਲੂ ਕੀ ਚੀਜ਼ ਹੈ, ਕੀ ਮਟੀਰੀਅਲ ਹੁੰਦਾ, ਕੀ ਲੱਗਦਾ ਤੇ ਕਿੰਨੇ ਰੁਪਏ ਸਕੁਆਇਰ ਫੁੱਟ ਆ, ਇਹ ਵੀ ਆਪਾਂ ਤੁਹਾਨੂੰ ਐਂਡ ਦੇ ਵਿੱਚ ਦੱਸਾਂਗੇ ਚੱਲਦਾ ਇਹਦਾ ਕੀ ਰੇਟ ਹੈਗਾ। ਤੇ ਆਪਾਂ ਨੇ ਹੁਣ LEDਆਂ ਨੇ ਹੌਲੀ ਹੌਲੀ ਕੱਢਣੀਆਂ ਸਟਾਰਟ ਕਰ ਦਿੱਤੀਆਂ ਨੇ, ਕਿਉਂਕਿ LED ਕਾਫੀ ਹੁੰਦੀਆਂ ਨੇਗੀਆਂ ਥੋੜ੍ਹੀਆਂ ਜਿਹੀਆਂ। ਤੇ ਜਿਹੜੀ ਇਹਨਾਂ LED ਦੀ ਕੁਆਲਿਟੀ ਬਹੁਤ ਵਧੀਆ ਹੈ, 4.5 ਵਾਟ ਦੀ ਹੁੰਦੀ ਹੈ, ਲਾਈਟਿੰਗ ਇੰਨੀ ਹੁੰਦੀ ਹੈ ਕਿ ਤੁਹਾਨੂੰ ਕਮਰੇ ਦੇ ਵਿੱਚ ਹੋਰ ਕੋਈ ਬਲਬ ਲਾਉਣ ਦੀ ਲੋੜ ਨਹੀਂ ਹੈਗੀ। ਜਦੋਂ ਇਹਦੇ ਥੱਲੇ ਆਪਾਂ ਫੈਬਰਿਕ ਲਾਵਾਂਗੇ, ਕਿਹੜਾ ਮਰਜ਼ੀ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ, ਜਿੱਦਾਂ ਦਾ ਵੀ ਚਾਹੋ ਉੱਦਾਂ ਡਿਜ਼ਾਈਨ ਹੋ ਜੂ। ਬਾਕੀ ਆਪਣੇ ਕੋਲੇ ਜਿੰਨੇ ਡਿਜ਼ਾਈਨ ਨੇ ਬਹੁਤ ਨੇ, ਉਹਦੇ ਵਿੱਚ ਤੁਹਾਡਾ ਸਰ ਜਾਂਦਾ ਆ। ਮੇਰੀ ਹੋਰ ਵੀਡੀਓ ਦੇ ਵਿੱਚ ਕਈ ਡਿਜ਼ਾਈਨ ਆਪਾਂ ਨੇ ਲਗਾਏ ਹੋਏ ਨੇ ਤੇ ਆਪਾਂ ਨੇ ਹੁਣ ਕਿਹਾ LEDਆਂ ਲਾਉਣੀ ਸਟਾਰਟ ਕਰ ਦਿੱਤੀਆਂ ਨੇ। ਕੱਲੀ ਕੱਲੀ ਆਪਾਂ LED ਲਾਵਾਂਗੇ। ਇਹ ਸਿੱਧੀ ਕਰੰਟ ਦੇ ਨਾਲ ਚੱਲਦੀ ਹੈ, ਡਾਇਰੈਕਟ ਚੱਲਦੀ ਹੈ। ਤੇ ਲਾਈਟਿੰਗ ਦੇਖਣੀ ਐਂਡ ਤੇ ਇਹਦੀ ਕਿੰਨੀ ਹੋਣੀ ਹੈਗੀ।
ਅਤੇ ਰੌਸ਼ਨੀ ਇੰਨੀ ਹੋ ਜਾਣੀ ਹੈ ਕਿ ਬੰਦਾ ਇਹਦੇ ਕਨੀ 5 ਮਿੰਟ ਦੇਖ ਵੀ ਨਹੀਂ ਸਕਦਾ ਹੈਗਾ। PVC ਹੋ ਗਈ, POP ਹੋ ਗਈ ਅਤੇ ਉਸ ਦੇ ਵਿੱਚ ਆਪਾਂ LED ਲਾਉਣੇ ਅੱਗੇ, ਪਰ ਉਹਦੇ 'ਚ ਸਟਿੱਪਾਂ ਲੱਗਦੀਆਂ ਨੇ, ਪਰ ਇਹਦੇ ਵਿੱਚ ਪ੍ਰੋਪਰ ਇਹਦੀ ਇੰਸਟੋਲੇਸ਼ਨ ਹੁੰਦੀ ਹੈਗੀ। ਜਿਉਂ ਜਿਉਂ ਆਪਾਂ ਇਹਦੇ 'ਚ ਲਾਈ ਜਾਂਦੇ ਲਾਈ ਜਾਂਦੇ ਤਾਂ ਅਸੀਂ ਸਾਰਾ ਕਵਰ ਕਰਤਾ। ਜਿਹੜਾ ਸਾਡੇ ਨਾਲ ਦਾ ਦੂਸਰਾ ਇੰਜੀਨੀਅਰ ਬੰਦਾ ਗਾ, ਉਹ ਸਾਈਡਾਂ 'ਤੇ ਆਪਦਾ ਕੰਮ ਕਰ ਰਿਹਾ ਹੈਗਾ, ਉਹ ਵੀ ਆਪਣਾ ਕੰਮ ਲਗਾ ਰਿਹਾ ਕਰ ਰਿਹਾ ਹੈਗਾ ਅਤੇ ਉਹ ਵੀ ਜ਼ਰੂਰੀ ਹੁੰਦਾ ਗਾ। ਅਤੇ ਇਹਦੇ ਵਿੱਚ ਇਹ ਸਾਰੀ ਚੀਜ਼ ਹੁੰਦੀ ਹੈ ਵੀ ਕਿੱਦਾਂ ਲੱਗਦੀ ਹੈ, ਕਿਵੇਂ ਲੱਗਦੀ 'ਚ ਦੱਸਿਆ ਹੋਇਆ ਹੈਗਾ। ਅਤੇ ਪਰ ਥੋੜ੍ਹਾ ਜਿਹਾ ਹੁੰਦਾ ਧਿਆਨ ਹੁੰਦਾ, ਜਿਹੜੀ ਚੀਜ਼ ਆਉਂਦੀ ਆਪਾਂ ਉਹ ਆਪ ਹੀ ਨਹੀਂ ਮਤਲਬ ਕਰ ਸਕਦੇ, ਕਿਉਂਕਿ ਫੈਬਰਿਕ ਜੇ ਫਟ ਗਈ ਦੁਬਾਰਾ ਬਹੁਤ ਮੁਸ਼ਕਿਲ ਨਾਲ, ਕਿਉਂਕਿ ਮਹਿੰਗੀ ਜ਼ਿਆਦਾ ਹੁੰਦੀ ਹੈ ਚੀਜ਼। ਘਰੇ ਆਪਾਂ ਇਹਨੂੰ ਨਹੀਂ ਕਰ ਸਕਦੇ ਜਾਂ ਆਮ ਬੰਦਾ ਇਹਨੂੰ ਨਹੀਂ ਕਰ ਸਕਦਾ, ਉਹਦੇ ਲਈ ਇੱਕ ਪ੍ਰੋਫੈਸ਼ਨਲ ਚਾਹੀਦਾ। ਅਤੇ ਇਹਦੇ ਵਿੱਚ ਜੇ ਅਗਰ ਸਾਈਡ ਦਾ ਤੋਂ ਕੋਈ ਫਟ ਵੀ ਜਾਵੇ ਤਾਂ ਉਹਨੂੰ ਕਿੱਦਾਂ ਸੈੱਟ ਕਰਨਾ, ਉਹ ਵੀ ਕਰਨਾ ਹੁੰਦਾ ਗਾ। ਅਤੇ ਆਹ ਜਿਹੜੀ ਹਰੀ ਤਾਰ ਲੱਗਦੀ ਹੈ, ਦੋ ਲਾਈਟਿੰਗ ਦੇ ਪੁਆਇੰਟ ਨੇਗੇ। ਅਤੇ ਇਸ ਤੋਂ ਬਾਅਦ ਨੀਚੇ ਹੋ ਰਹੀ ਹੈ ਕਟਿੰਗ, ਜਿੰਨਾ ਮੈਨੇਜਮੈਂਟ ਹੁੰਦਾ ਤੇ ਆਪਾਂ ਕਟਿੰਗ ਕਰ ਦਿਆਂਗੇ। ਲਓ ਜੀ, ਆਪਾਂ ਨੇ ਹੁਣ ਸਾਰੇ ਬਾਕਸ ਦੇ ਵਿੱਚ ਜਿਹੜੀ ਲਾਈਟਿੰਗ ਉਹ ਲਗਾ ਦਿੱਤੀ ਹੈਗੀ। ਹੁਣ ਆਪਾਂ ਇਹਨੂੰ ਲਾਈਟਿੰਗ ਦੇਵਾਂਗੇ, ਇਹਨੂੰ ਚਲਾਵਾਂਗੇ ਅਤੇ ਇਹਨੂੰ ਆਪਾਂ ਚਲਾ ਕੇ ਤੁਸੀਂ ਦੇਖੋ ਇਹਦੀ ਰੌਸ਼ਨੀ ਕਿੰਨੀ ਲੱਗਣੀ ਹੈਗੀ। ਘੱਟੋ ਘੱਟ ਐਂ ਲੱਗੂ ਵੀ ਜਿੱਦਾਂ ਤਾਰੇ ਚਮਕਦੇ ਹੁੰਦੇ, ਇੱਕ ਤਿਤਲੀ ਦੇ ਰੂਪ ਦੇ ਵਿੱਚ ਇਹਨੇ ਚੱਲਣਾ ਗਾ। ਆਪਾਂ ਇੱਥੇ ਜੋੜ ਲਾ ਰਹੇ ਹੈਗੇ ਅਤੇ ਜੋੜ ਲਾ ਕੇ ਫਿਰ ਆਪਾਂ ਇਹਨੂੰ ਚਲਾਵਾਂਗੇ, ਕਿਉਂਕਿ ਘੱਟੋ ਘੱਟ ਇਹ ਲਾ ਲਓ ਇਹਦੇ ਵਿੱਚ 18 ਸਕੁਅਰ ਫੁੱਟ ਸੀਗਾ, ਘੱਟੋ ਘੱਟ 40 ਦੇ ਵਿੱਚ ਆਪਣੇ LEDਆਂ ਲਗਾ ਦਿੱਤੀਆਂ ਨੇਗੀਆਂ, ਕਿਉਂਕਿ 40 LEDਆਂ ਇਹਦੇ ਵਿੱਚ ਆਪਣੇ ਲਾ ਦਿੱਤੀਆਂ ਨੇਗੀਆਂ। ਅਤੇ ਇੱਧਰ ਸਾਡੇ ਜਿਹੜੇ ਹੈਗੇ ਨੇ ਜਿਵੇਂ ਸਾਹਿਬ ਆਪਣਾ ਕੰਮ ਕਰ ਰਹੇ ਨੇ, ਕੱਟ ਰਹੇ ਹੈਗੇ, ਪ੍ਰੋਫਾਈਲ ਵਗੈਰਾ ਲੱਗ ਰਹੀ ਹੈਗੀ। ਅਤੇ ਜਿਹੜਾ ਇਹ ਮਟੀਰੀਅਲ ਹੁੰਦਾ ਫੈਬਰਿਕ ਹੁੰਦੇ ਆ, ਇਹਦੇ ਵਿੱਚ ਜਿਹੜਾ ਆਪਾਂ ਬ੍ਰਹਿਮੰਡ ਦਾ ਅੱਜ ਜਿਹੜਾ ਆਪਣਾ ਆਇਆ ਗਾ ਉਹ ਆਪਾਂ ਦਿਖਾਵਾਂਗੇ ਐਂਡ 'ਤੇ। ਲਓ ਜੀ, ਦੱਬ ਦੋ ਸੁੱਚ, ਹੋ ਗਿਆ ਆਪਣੀ ਲਾਈਟਿੰਗ ਸਟਾਰਟ ਜੀ। ਅਸੀਂ ਕਰਤੀ ਲਾਈਟ ਸਟਾਰਟ ਅਤੇ ਸਾਡਾ ਸਾਰਾ ਹੋ ਗਿਆ ਕੰਮ ਪ੍ਰੋਪਰ ਸੈੱਟ। ਪਹਿਲਾ ਸਾਡਾ ਜਿਹੜਾ ਸਟੈਪ ਸੀ ਉਹ ਸਾਡਾ ਹੋ ਚੁੱਕਿਆ ਕੰਪਲੀਟ ਅਤੇ ਦੂਸਰਾ ਸਟੈਪ ਸਾਡਾ ਕੰਪਲੀਟ ਹੋਣ ਲੱਗਾ ਗਾ। ਅਤੇ ਇਸ ਤੋਂ ਬਾਅਦ ਜਿਹੜਾ ਤੀਸਰੇ ਨੰਬਰ 'ਤੇ ਆਊਗਾ, ਉਹ ਆਊਗੀ ਫੈਬਰਿਕ ਇੰਸਟੋਲੇਸ਼ਨ ਕਰਨੀ। ਅਤੇ ਫੈਬਰਿਕ ਨੇ ਸਟਿਚ ਹੁੰਦੀ ਹੈ, ਜਿੰਨਾ ਮਰਜ਼ੀ ਕਰ ਲਓ, ਜਿੰਨਾ ਮਰਜ਼ੀ ਉਹਨੂੰ ਲੂਜ਼ ਕਰ ਲਓ, ਹੋ ਜਾਂਦੀ ਹੈਗੀ। ਅਤੇ ਆਪਾਂ ਹੁਣ ਲਾਈਟਿੰਗ ਵੀ ਲਗਾਤੀ, ਚਾਰੇ ਪਾਸੇ ਪ੍ਰੋਫਾਈਲ ਵੀ ਲਗਾ ਦਿੱਤੀ ਹੈਗੀ। ਲਓ ਜੀ, ਆਪਾਂ ਹੁਣ ਇਸ ਤੋਂ ਬਾਅਦ ਜਿਹੜੀ ਆਪਣੀ ਫੈਬਰਿਕ ਆ ਉਹ ਖੋਲ੍ਹਾਂਗੇ ਅਤੇ ਜਦੋਂ ਫੈਬਰਿਕ ਖੋਲ੍ਹਾਂਗੇ ਤੁਸੀਂ ਖੁਦ ਦੇਖੋ ਦਾ ਡਿਜ਼ਾਈਨ। ਲਓ ਜੀ, ਆਪਣੇ ਖੋਲ੍ਹ ਦਿੱਤੀ ਫੈਬਰਿਕ ਬੱਚੇ ਦੇ ਰੂਮ ਦੇ ਵਿੱਚ ਅਸੀਂ ਉੱਪਰ ਜਿੱਥੇ ਪੈਂਦਾ ਸੌਂਦਾ। ਇਹ ਹੈ ਜੀ ਬ੍ਰਹਿਮੰਡ, ਜਿਹਦੇ ਸੂਰਜ ਦੇ ਦੁਆਲੇ ਚਾਰੇ ਗ੍ਰਹਿ ਘੁੰਮਦੇ ਨੇਗੇ ਅਤੇ ਬ੍ਰਹਿਮੰਡ ਆ ਗਿਆ, ਤਾਰੇ ਆ ਗਏ, ਸਾਰਾ ਆ ਗਿਆ। ਲਓ ਜੀ, ਆਪਾਂ ਹੁਣ ਕਰਨ ਲੱਗੇ ਹਾਂ ਸਟਿਚ ਅਤੇ ਆਪਾਂ ਕਰਨ ਲੱਗੇ ਸਟਿਚ ਉੱਪਰ ਅਤੇ ਸਾਰਾ ਆਪਾਂ ਇਹਨੂੰ ਚਾਰੇ ਪਾਸੇ ਸਟਿਚ ਕਰਾਂਗੇ ਅਤੇ ਜਦੋਂ ਇਹਨੇ ਪੂਰਾ ਸਟਿਚ ਹੋ ਜਾਣਾ ਤਾਂ ਇਹਨੇ ਲੱਗਣਾ ਇੱਕ ਬ੍ਰਹਿਮੰਡ ਔਸਮ ਲੱਗਣਾ ਗਾ। ਅਤੇ ਤੁਸੀਂ ਵੀ ਅਗਰ ਆਪਣੇ ਘਰ ਦੇ ਵਿੱਚ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਮੈਨੂੰ ਨੀਚੇ ਦਿੱਤੇ ਨੰਬਰ 'ਤੇ WhatsApp ਕਰ ਸਕਦੇ ਹੋਗੇ। ਜਿਹੜਾ ਇਹ ਸਕੁਅਰ ਫੁੱਟ ਚੱਲਦਾ ਗਾ, ਇਹ ਚੱਲਦਾ 400 ਰੁਪਏ ਤੋਂ ਲੈ ਕੇ 450 ਰੁਪਏ ਸਕੁਅਰ ਫੁੱਟ ਚੱਲਦਾ ਗਾ। ਆਪਣੀ ਵਿੱਚ ਲਾਈਟਿੰਗ ਹੁੰਦੀ ਆ, ਸਾਰਾ ਆਪਣਾ ਫਿਟਿੰਗ ਹੋਊਗੀ, ਇੰਸਟੋਲੇਸ਼ਨ ਹੁੰਦੀ ਹੈਗੀ। ਬਸ ਸਿਰਫ ਤੁਸੀਂ ਇੱਕ ਵੁਡਨ ਦਾ ਫਰੇਮ ਅਤੇ ਇੱਕ ਆਉਣ ਜਾਣ ਦਾ ਕਿਰਾਇਆ ਸਿਰਫ ਤੁਹਾਡਾ ਹੁੰਦਾ ਗਾ।
ਕਿਉਂਕਿ ਵੁੱਡਨ ਦਾ ਫਰੇਮ ਵੀ ਤੁਸੀਂ ਤਿਆਰ ਕਰਾਉਣਾ ਅਤੇ ਜਿੰਨਾ ਏਰੀਆ ਉਸ ਹਿਸਾਬ ਨਾਲ ਆਪਾਂ ਕਰਾਇਆ ਹੁੰਦਾ ਆਉਣ ਜਾਂਦਾ, ਬਾਕੀ ਆਪਣਾ ਸਾਰਾ ਟੋਟਲੀ ਮਟੀਰੀਅਲ ਹੁੰਦਾ। ਅਗਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਕੰਮ ਕਰਵਾਉਣਾ ਚਾਹੁੰਦੇ ਹੋ ਜਾਂ PVC ਦੇ ਵਿੱਚ ਕਰਵਾਉਣਾ ਚਾਹੁੰਦੇ ਹੋ, ਸੈਂਟਰ ਦੇ ਵਿੱਚ ਜਾਂ ਟੀ ਸੀਲਿੰਗ ਦੇ ਵਿੱਚ, PO ਦੇ ਵਿੱਚ, ਚਾਹੇ ਤੁਸੀਂ 2x2 ਦੇ ਪੀਸ ਵੀ ਰਖਾਉਣਾ ਚਾਹੁੰਦੇ ਹੋ, ਉਹ ਵੀ ਹੋ ਜਾਊਗਾ।
ਲਓ ਜੀ ਦੋਸਤੋ, ਆਪਣੀ ਹੋ ਚੁੱਕੀ ਹੈ ਹੁਣ ਪੂਰੀ ਕੰਪਲੀਟ LED stretch ceiling, ਤੁਸੀਂ ਦੇਖ ਸਕਦੇ ਹੋਗੇ।
ਲਓ ਜੀ, ਆਪਣੀ ਹੋ ਗਿਆ ਸੀਲਿੰਗ ਪੂਰੀ, ਦੇਖੋ ਕਿੰਨੀ ਔਸਮ ਲੱਗ ਰਹੀ ਹੈ।
ਤੇ ਇਹ ਬੱਚੇ ਦਾ ਰੂਮ ਜਿਹੜਾ ਟੋਏ ਸੌਣ ਲਈ ਉਹਦਾ ਬਣਾਇਆ ਹੋਇਆ, ਬੱਚੇ ਦੇ ਲਈ ਬਣਾਇਆ ਹੋਇਆ ਹੈਗਾ ਰੂਮ।
ਅਗਰ ਤੁਸੀਂ ਮੇਰੇ ਚੈਨਲ 'ਤੇ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਦਿੱਤੇ ਨੰਬਰ 'ਤੇ ਤੁਸੀਂ WhatsApp 'ਤੇ ਮੈਸੇਜ ਕਰ ਸਕਦੇ ਹੋ।
ਇਹਦੇ ਵਿੱਚ ਹੈਗੀ ਤੇ ਆਪਾਂ ਨੂੰ ਇੱਥੇ ਕੀਤੀ ਅੱਜ LED stretch ceiling ਤੇ PVC POP ਤੋਂ ਬਿਨਾਂ 100 ਗੁਣਾ ਵਧੀਆ।
ਆਪਾਂ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਜਿਹੜੀ ਸਾਡੀ ਅਗਲੀ ਵੀਡੀਓ ਹੋਊਗੀ, ਉਹ ਨਵੀਂ ਸਾਈਟ, ਨਵਾਂ ਡਿਜ਼ਾਈਨ ਹੋਊਗਾ।
ਅਗਰ ਤੁਸੀਂ ਆਪਣੇ ਘਰ ਦੇ ਵਿੱਚ ਕਰਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਨੀਚੇ ਮੈਂ ਨੰਬਰ ਦਿੱਤਾ, ਉੱਤੇ WhatsApp ਤੇ ਰਾਏ ਲੈ ਸਕਦੇ ਹੋ, ਪੁੱਛ ਸਕਦੇ ਹੋ ਕੀ ਹਿਸਾਬ ਕਿਤਾਬ ਕਿੰਨਾ ਕਿੱਦਾਂ ਹੁੰਦੀ ਹੈ, ਆਪਾਂ ਜ਼ਰੂਰ ਕਰਾਂਗੇ।
ਉਹ ਡਿਜ਼ਾਈਨ ਦੇਖ ਕੇ ਤੁਸੀਂ ਖੁਦ ਹੈਰਾਨ ਹੋ ਜਾਵੋਗੇ। ਅਤੇ ਅਗਰ ਮੇਰਾ ਅੱਜ ਦਾ ਕੰਮ ਚੰਗਾ ਲੱਗੇ ਤਾਂ ਜਾਂਦੇ ਜਾਂਦੇ ਸਬਸਕ੍ਰਾਈਬ ਅਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ।